ਬੰਦਾ ਇਹ 'ਚ ਸੇਫ ਆ ਕਾਰ 'ਚ ਇੰਨੀ ਕੁ ਜ਼ਿਆਦਾ।
ਭਾਜੀ, ਜਿਹੜਾ ਪੋਲੋ ਵੈਂਟੋ ਚਲਾਉਂਦਾ ਉਹ ਇਹੀ ਗੱਡੀ ਚਲਾਏਗਾ, ਉਹ ਹੋਰ ਗੱਡੀ ਮੰਗੇਗਾ ਹੀ ਨਹੀਂ ਆ ਕੇ।
ਹਾਂ, ਜਿਹੜੇ ਬਾਈ ਲਵੇ ਹਨਾ ਪੋਲੋ ਜਾਂ ਬੈਂਟੋ ਕਾਰ ਆ, ਮਾੜਾ ਕਮੈਂਟ ਕਰਕੇ ਦੱਸੋ ਵੀ ਹਨਾ ਕਾਰ ਹੈ ਕਿੱਦਾਂ ਦੀ ਆ।
ਭਾਜੀ ਅਲੋਏ ਟਾਇਰ ਸਭ ਕੁਝ ਪਿਆ ਹੋਇਆ, ਕੁਝ ਵੀ ਕਰਾਉਣ ਦੀ ਲੋੜ ਨਹੀਂ ਗੱਡੀ 'ਚ।
ਹਾਂ, ਅਸੀਂ ਆਪਦੇ ਮੂੰਹ ਹੀ ਨਹੀਂ ਕਹਿੰਦੇ, ਤੁਸੀਂ ਆਪ ਕਮੈਂਟ ਕਰਕੇ ਦੱਸੋ ਕਿੱਦਾਂ ਦੀ ਕਾਰ ਆ ਬਾਈ ਹਨਾ, ਤੇ ਤੁਹਾਨੂੰ ਫੀਲ ਕਿੱਦਾਂ ਆਉਂਦਾ ਕਾਰ 'ਚ ਬਹਿ ਕੇ, ਔਰ ਬਿਲਡ ਕੁਆਲਿਟੀ ਕਿੱਦਾਂ ਦੀ ਕਾਰ ਦੀ ਬਾਈ ਹਨਾ।
ਬਿਲਕੁਲ
ਕੋਈ ਜਿਵੇਂ ਪੰਜ ਚਾਰ ਬੰਦੇ ਕੋਈ ਕੰਮਕਾਰ ਵਾਲੇ ਹੁੰਦੇ ਨੇ ਨਾ, ਜੇ ਅਸੀਂ ਕੰਮ ਤੇ ਜਾਣਾ ਹੁੰਦਾ ਤਾਂ ਸਾਂਝੀ ਬੰਦੇ ਇੱਕ ਗੱਡੀ ਵੀ ਲੈ ਲੈਣ ਤਾਂ ਇਹ ਸਸਤੀ ਪਊ, ਮੋਟਰਸਾਈਕਲ ਮਹਿੰਗੇ ਪੈ ਜਾਣਗੇ ਬਾਈ।
ਬਿਲਕੁਲ ਲੈ ਲਓ। ਹਾਂਜੀ ਹਾਂਜੀ ਹਾਂਜੀ। ਆਹ ਭਾਜੀ ਪੈਟਰੋਲ ਹੈ, i20 2010 ਮਾਡਲ ਹੈ।
ਹਾਂ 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 ਹੂੰ ਹੂੰ ਹੂੰ
ਇਹ ਗੱਡੀ ਲਾਸਟ ਦੇ ਦਾਂਗੇ 1,90,000 ਰੁਪਏ ਦੀ।
1,90,000 ਦੇ ਵਿੱਚ, ਠੀਕ ਹੈ।
ਚੰਡੀਗੜ੍ਹ ਦਾ ਲੋਕਲ ਨੰਬਰ ਹੈ ਭਾਜੀ। ਜੇ ਕਿਸੇ ਨੇ ਮੇਰੇ ਬਾਈ ਨੇ ਚੰਡੀਗੜ੍ਹ ਨੰਬਰ ਲੈਣੀ ਹੋਵੇ, 520 ਰੁਪਏ ਚ ਨਾਮ ਵੀ ਕਰਾ ਕੇ ਦੇ ਦਾਂਗੇ।
ਕਿੰਨੇ ਚ?
520 ਰੁਪਏ ਚ, 520 ਰੁਪਏ ਚ ਨਾਮ।
520 ਚ ਅਸੀਂ ਲਾ ਦਾਂਗੇ, ਉਹ ਵੀ ਲੋੜ ਹੀ ਨਹੀਂ ਦੇਣ ਦੀ। 7.25 ਲੱਖ ਰੁਪਈਆਂ ਦੀ ਸਕਾਰਪੀਓ, 10 ਵਾਲੀਆਂ ਲਾਈਟਾਂ ਪਾਈਆਂ ਹੋਈਆਂ ਇਹਦੇ ਵਿੱਚ ਬਾਈ ਹਨਾ।
ਬਿਲਕੁਲ
ਅਲਾਏ ਕਾਰ ਨੂੰ ਹੈਗੇ ਨੇ, ਟਾਇਰ ਨਵੇਂ ਪਏ ਨੇ। 7 ਲੱਖ ਤੇ 25,000 ਚ ਲੋਨ ਕਿੰਨਾ ਕਰਾ ਦਾਂਗੇ ਇਹਦੇ ਤੇ?
ਲੋਨ ਕਰਾ ਦਾਂਗੇ ਭਾਜੀ ਇਹਦਾ 6 ਲੱਖ ਦਾ।
6 ਲੱਖ ਰੁਪਈਆਂ ਦਾ। ਹਾਂ ਹਾਂ,
ਗੱਡੀ ਦਾ ਬੰਪਰ ਵੀ ਪੇਂਟ ਨਹੀਂ ਹੈ, ਇੰਨੀ ਨਵੀਂ ਗੱਡੀ ਹੈ ਭਾਜੀ।
ਅੱਛਾ, ਲੈ ਵੀ ਬੰਪਰ ਵੀ ਬਈ ਓਰੀਜਨਲ ਹੈ ਕਾਰ ਦੇ।
ਬੰਪਰ ਵੀ ਪੇਂਟ, ਸਾਰੀ ਓਰੀਜਨਲ ਗੱਡੀ ਹੈ ਭਾਜੀ।
ਹਾਂ ਹਾਂ ਹਾਂ
ਚੰਡੀਗੜ੍ਹ ਦਾ ਨੰਬਰ, 2015 ਮਾਡਲ ਹੈ, 16 ਰਜਿਸਟਰਡ ਹੈ।
ਹੂੰ ਹੂੰ ਠੀਕ ਹੈ।
ਇਹ ਗੱਡੀ ਲਾਸਟ ਦੇਵਾਂਗੇ 7 ਲੱਖ ਰੁਪਏ ਦੀ ਭਾਜੀ।
ਅਲਟੋ ਕਾਰ ਦੇ ਰੇਟ ਦੇ ਵਿੱਚ i20 ਕਾਰ ਬਈ ਹਨਾ, ਫੀਚਰ ਵਗੈਰਾ ਐਨ ਪੂਰੇ ਫੁੱਲੀ ਲੋਡਡ, ਕਾਰ 'ਚ ਕਮੀ ਕੋਈ ਨਹੀਂ ਲੱਗ ਰਹੀ ਜਿਸ ਹਿਸਾਬ ਨਾਲ ਤੁਸੀਂ ਦੇਖ ਰਹੇ ਹੋ ਬਈ ਹਨਾ।
ਬਿਲਕੁਲ ਕੋਈ ਕਮੀ ਭਾਜੀ ਹੈ ਹੀ ਨਹੀਂ। ਹਾਂਜੀ ਹਾਂਜੀ।
ਜਦੋਂ ਤੁਸੀਂ ਆਓਗੇ, ਟਰਾਈ ਲਾਓਗੇ ਬਈ ਹਨਾ, ਤੁਹਾਨੂੰ ਪਤਾ ਲੱਗੇ ਨਾ ਕਾਰ ਕਿਹੋ ਜਿਹੀ ਆ।
2012 ਮਾਡਲ ਹੈ, ਚੰਡੀਗੜ੍ਹ ਦਾ ਨੰਬਰ ਹੈ, VXI top model ਹੈ ਭਾਜੀ।
ਹੂੰ ਹੂੰ ਠੀਕ ਹੈ। ਹੂੰ ਹੂੰ
ਇਹ ਗੱਡੀ ਲਾਸਟ ਦੇ ਦਾਂਗੇ 2 ਲੱਖ ਰੁਪਏ ਦੀ, ਪੂਰੇ 2 ਲੱਖ ਰੁਪਏ, ਪੂਰੇ 2 ਲੱਖ ਰੁਪਏ।
ਪੂਰੇ ਪੂਰੇ 2 ਲੱਖ ਆ ਬਣੀ ਆ ਗੱਲ ਬਈ ਹੈ। 2 ਲੱਖ ਰੁਪਏ demand ਰੱਖੀ ਆ, ਕੁਛ ਨਾ ਕੁਛ ਤੁਹਾਡਾ ਰਿਗਾਰਡ ਹੋ ਜੂ ਬਈ ਹਨਾ।
K10 ਕਰ ਦਾਂਗੇ ਜੀ, ਬਿਲਕੁਲ ਕਰ ਦਾਂਗੇ।
12 ਮਾਡਲ, ਵਾਈਟ ਕਲਰ 'ਚ, ਲੋਕਲ ਨੰਬਰ ਦੀ ਕਾਰ ਬਈ, ਇਸ ਰੇਟ 'ਚ ਨਹੀਂ ਮਿਲ ਸਕਦੀ, ਉਹ ਵੀ ਚੰਡੀਗੜ੍ਹ ਨੰਬਰ ਦੀ।
ਚੰਡੀਗੜ੍ਹ ਦਾ
ਲੈ ਵੀ ਮਿੱਤਰੋ ਬਾਈ, ਅੱਜ ਕਾਰਾਂ ਨਹੀਂ, ਅੱਜ ਆਪਾਂ ਤੁਹਾਨੂੰ ਤੋਹਫੇ ਦਵਾਂਗੇ। A1 motors ਦੇ ਉੱਪਰ ਖੜਾ ਬਾਈ ਮਣੀ ਮਾਜਰੇ, ਬਾਈ ਪ੍ਰਿੰਸ ਆਪਣੇ ਨਾਲ ਰਹਿਣਗੇ। ਇਹ ਜਿਹੇ ਕਾਰਾਂ ਦਵਾਂਗੇ, ਇਹ ਜਿਹੇ ਰੇਟ ਦਵਾਂਗੇ ਬਈ ਹਨਾ, ਤੁਸੀਂ ਕਹੋਗੇ ਬਈ ਹਨਾ ਬਾਕੀ ਰੇਟ ਕਿਤੋਂ ਰੇਟ ਮਿਲ ਸਕਦੇ ਨੇ।
ਭਾਜੀ ਇਦਾਂ ਦਾ ਰੇਟ, ਜਿੱਦਾਂ ਦਾ ਰੇਟ ਅਸੀਂ ਦਵਾਂਗੇ, ਇਦਾਂ ਦਾ ਰੇਟ ਪੂਰੀ ਮਾਰਕੀਟ 'ਚ ਨਹੀਂ ਹੋਏਗਾ।
ਹਾਂ, ਅੱਛਾ, ਲੋਨ ਦੀ ਫੈਸਿਲਿਟੀ ਵਗੈਰਾ?
ਲੋਨ ਦੀ ਫੈਸਿਲਿਟੀ ਹੈ ਭਾਜੀ, ਤੁਸੀਂ ਮੈਨੂੰ ਆਪਣਾ ਆਧਾਰ ਕਾਰਡ, ਪੈਨ ਕਾਰਡ ਪਾਓ, ਤੁਹਾਡਾ ਲੋਨ ਦੱਸ ਦਾਂਗੇ ਵੀ ਕਿੰਨਾ ਕੁ ਹੋ ਸਕਦਾ।
ਹਾਂ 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 ਓਕੇ।
ਉਸ ਤੋਂ ਬਾਅਦ ਤੁਸੀਂ ਆ ਕੇ ਗੱਡੀ ਪਸੰਦ ਕਰਕੇ ਗੱਡੀ ਲੈ ਜਾਓ।
ਕੋਈ ਕਮੀ ਪੇਸ਼ੀ ਗੱਡੀਆਂ 'ਚ?
ਗੱਡੀ 'ਚ ਕੋਈ ਕਮੀ ਪੇਸ਼ੀ ਨਹੀਂ। ਬਾਅਦ 'ਚ ਵੀ ਤੁਹਾਨੂੰ ਕੋਈ ਕਹਿੰਦਾ ਵੀ ਗੱਡੀ 'ਚ ਤੁਹਾਡੀ ਗੱਡੀ ਗੋਡਾ ਲੱਗਿਆ, ਪੀਲਰ ਲੱਗਿਆ, ਜਿੱਦਾਂ ਵੀ ਕੋਈ ਬੋਲਦਾ, ਗੱਡੀ ਖੜਾ ਜਾਓ, ਪੈਸੇ ਲੈ ਜਾਓ ਆਪਣੇ।
ਇਸ ਤੋਂ ਉੱਪਰ ਦੀ ਬਈ ਹਨਾ ਕੁਛ ਨਹੀਂ ਬਈ ਹਨਾ, ਤੇ ਬਾਕੀ ਆਪਾਂ ਕਹਿੰਦੇ ਲਿਖ ਕੇ ਲੈਣਾ ਤਾਂ ਤੁਹਾਡੀ ਇੱਛਾ ਹੈ।
ਬਿਲਕੁਲ ਲਿਖ ਕੇ ਵੀ ਦੇ ਦਾਂਗੇ ਭਾਜੀ, ਲਿਖ ਕੇ ਵੀ ਦੇ ਦਾਂਗੇ, ਕੋਈ ਨਹੀਂ
ਹਾਂ, ਅੱਛਾ, ਫਿਰ ਅੱਜ ਕੇ ਕਾਰਾਂ ਕਿਹੜੀਆਂ ਰਹਿਣਗੀਆਂ ਆਪਣੇ ਲਵੇ?
ਭਾਜੀ। ਆਪਣੇ ਕੋਲ ਸਾਰੀ ਗੱਡੀਆਂ ਆਪਣੇ ਕੋਲ XUV ਖੜੀ ਹੈ, ਸਕਾਰਪੀਓ ਖੜੀ ਹੈ, ਕੀਆ ਖੜੀ ਹੈ, ਹਨਾ, ਛੋਟੀ ਗੱਡੀਆਂ ਵੀ ਖੜੀ ਹੈ, i20 ਹੋ ਗਈ, ਆਲਟੋ ਹੋ ਗਈ, ਸਾਰੀ ਗੱਡੀਆਂ ਆਪਣੇ ਕੋਲ ਹੈਗੀਆਂ।
ਹਾਂ ਹਾਂ ਓਕੇ, ਦਿਖਾਈਏ ਫਿਰ ਆਪਾਂ। ਅੱਛਾ, ਪਹਿਲੀ ਗੱਡੀ ਆਪਾਂ i10 grand ਵੈਗਨਾਰ ਤੋਂ ਦਿਖਾ ਦੋ।
ਬਿਲਕੁਲ ਭਾਜੀ, ਬਿਲਕੁਲ। WagonR ਭਾਜੀ।
ਲੈ ਵੀ, ਆਹ ਵੈਗਨਾਰ ਕਿਹੜਾ ਮਾਡਲ ਹੈ ਵੀਰੇ?
ਹਾਂਜੀ, ਵੈਗਨਾਰ ਹੈ ਭਾਜੀ, 2017 ਮਾਡਲ, ਪੈਟਰੋਲ ਦੀ ਗੱਡੀ ਹੈ ਭਾਜੀ।
17, ਉੱਚਾ ਹੀ ਮਾਡਲ ਹੈ, ਪਿਓਰ ਪੈਟਰੋਲ।
ਹਾਂਜੀ ਹਾਂਜੀ, ਪੰਚਕੂਲਾ ਲੋਕਲ ਨੰਬਰ ਹੈ।
ਠੀਕ ਹੈ। ਲੈ ਵੀ, ਪੰਚਕੂਲੇ ਦਾ ਨੰਬਰ ਹੈ, ਲੋਕਲ ਨੰਬਰ ਹੈ।
ਬਹੁਤ ਹੀ ਵਧੀਆ ਗੱਡੀ ਭਾਜੀ, ਪੈਟਰੋਲ ਦੀ ਗੱਡੀ, ਜਿਹੜਾ ਬੰਦਾ ਬੈਠ ਗਿਆ ਉਤਰੇਗਾ ਨਹੀਂ, ਹੈ ਨਾ।
ਹਾਂ ਹਾਂ ਬਸ ਲੈ ਵੀ, ਰੋਟੀ ਪਾਣੀ ਇਹ ਜੀ ਖਾਇਓ ਫਿਰ। ਹੈਂ।
ਬਿਲਕੁਲ ਬਿਲਕੁਲ ਭਾਜੀ, ਬਿਲਕੁਲ। ਇਹ ਗੱਡੀ ਲਾਸਟ ਦੇਵਾਂਗੇ ਭਾਜੀ 3.5, 3.5 ਲੱਖ ਦੀ ਗੱਡੀ ਦੇਵਾਂ।
3.5 ਲੱਖ ਰੁਪਏ ਦੇ।
ਬਾਕੀ ਮੌਕੇ ਤੇ ਮਾਨ ਤਾਨ ਜੋ ਹੋ ਸਕੇਗਾ ਵੱਧ ਤੋਂ ਵੱਧ ਕਰਾਂਗੇ ਭਾਜੀ।
ਠੀਕ ਹੈ। ਤੇ ਬਈ ਇਹ ਗੱਡੀ ਨਾ ਜਿਹੜੇ ਬਈ ਲੰਬੇ ਨੇ, ਕੱਦ ਦੇ ਲੰਬੇ ਜ਼ਿਆਦਾ ਹਨਾ ਵੀ, ਉਹਨਾਂ ਵਾਸਤੇ ਵਧੀਆ ਕਾਰ ਹੈ।
ਬਿਲਕੁਲ ਉਹਨਾਂ ਵਾਸਤੇ। ਹਾਂਜੀ ਹਾਂਜੀ ਹਾਂਜੀ, ਜਿਨ੍ਹਾਂ ਦੇ ਮਤਲਬ ਅਲਟੋ ਉਲਟੋ ਨਹੀਂ ਚਲਾ ਸਕਦੇ, ਉਹਨਾਂ ਦੀ ਪੱਗ ਪੁੱਗ ਲੱਗਦੀ, ਜਿਵੇਂ ਸਰਦਾਰ ਬਾਈ ਹੁੰਦੇ ਆਪਣੇ, ਹਨਾ, ਇਹਦੇ 'ਚ ਨਹੀਂ ਲੱਗਦੀ।
ਹਾਂ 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 ਹਾਂ, ਤਾਂ ਇਹ ਤੁਸੀਂ ਇਹ 'ਚ ਆਪਸ਼ਨ ਹੈਗੀ ਤੁਹਾਡੇ ਲਈ, ਜਾ ਸਕਦੇ ਹੋ ਤੁਸੀਂ।
ਬਿਲਕੁਲ ਭਾਜੀ।
ਉਸ ਤੋਂ ਬਾਅਦ ਅਗਲੀ ਆ ਗਈ ਗ੍ਰੈਂਡ i10 ਬਾਈ।
i10 grand diesel ਹੈ ਭਾਜੀ, 2015 ਮਾਡਲ ਹੈ।
ਹਾਂ, ਹੂੰ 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 ਓਕੇ,
ਇਹ ਗੱਡੀ ਭਾਜੀ ਲਾਸਟ ਦੇਵਾਂਗੇ 2,70,000 ਰੁਪਏ ਦੀ।
2,70,000 ਦੀ 15 ਮਾਡਲ।
15 ਮਾਡਲ, ਡੀਜ਼ਲ ਦੀ ਕਾਰ।
ਇੱਕ ਇਹਦੀ ਐਵਰੇਜ ਬਹੁਤ ਆ ਕਾਰ ਦੀ, ਜਦੋਂ ਤੁਸੀਂ ਆਓਗੇ ਨਾ ਯਾਰ, ਉਹ ਕਿਹੜਾ ਪਲਟੀਨੇ ਵਾਲਾ ਕੰਮ ਆ ਕਾਰ ਦਾ ਹੈ।
ਪਲਟੀਨਾ, ਬਿਲਕੁਲ ਭਾਜੀ, ਮੋਟਰਸਾਈਕਲ ਚਲਾ ਲਓ, ਇਹ ਗੱਡੀ ਚਲਾ ਲਓ, ਉਹੀ ਕੰਮ ਹੈ।
ਇੱਕ ਪੰਜ ਬੰਦੇ ਬਹਿ ਕੇ ਨਾ ਇਹਦੀ ਐਵਰੇਜ ਕੱਢ ਕੇ ਦੇਖਿਓ ਤੁਸੀਂ, ਤੁਸੀਂ ਕਹੋਗੇ ਬਈ ਪਲੈਟੀਨਾ ਮਹਿੰਗਾ ਪੈਂਦਾ, ਆਹ ਲੈ ਲਿਆ ਕਰੀਏ ਆਪਾਂ।
ਬਿਲਕੁਲ ਭਾਜੀ, ਬਿਲਕੁਲ। ਪਲੈਟੀਨਾ ਮੋਟਰਸਾਈਕਲ, ਹਾਂ
ਕੋਈ ਜਿਵੇਂ ਪੰਜ ਚਾਰ ਬੰਦੇ ਕੋਈ ਕੰਮਕਾਰ ਵਾਲੇ ਹੁੰਦੇ ਨੇ ਨਾ, ਜੇ ਅਸੀਂ ਕੰਮ ਤੇ ਜਾਣਾ ਹੁੰਦਾ ਤਾਂ ਸਾਂਝੀ ਬੰਦੇ ਇੱਕ ਗੱਡੀ ਵੀ ਲੈ ਲੈਣ ਤਾਂ ਇਹ ਸਸਤੀ ਪਊ, ਮੋਟਰਸਾਈਕਲ ਮਹਿੰਗੇ ਪੈ ਜਾਣਗੇ ਬਈ।
ਬਿਲਕੁਲ, ਲੈ ਲਓ। ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਇਹਦੀ ਗੱਲ ਕਰੀ ਡਿਜ਼ਾਇਰ।
ਡਿਜ਼ਾਇਰ ਹੈ ਭਾਜੀ, ਚੰਡੀਗੜ੍ਹ ਦਾ ਨੰਬਰ ਹੈ, ਲੋਕਲ ਨੰਬਰ ਗੱਡੀ ਹੈ, ਡੀਜ਼ਲ ਦੀ ਗੱਡੀ ਭਾਜੀ, ਬਹੁਤ ਨਵੀਂ ਗੱਡੀ ਹੈ, ਬਹੁਤ ਅੱਛੀ ਗੱਡੀ ਹੈ, ਆ ਕੇ ਚਲਾ ਕੇ ਦੇਖੋ।
ਹਾਂ ਹਾਂ ਹਾਂ, ਓਕੇ,
ਇਹ ਗੱਡੀ ਭਾਜੀ ਲਾਸਟ ਦੇਵਾਂਗੇ 4.5 ਲੱਖ ਰੁਪਏ ਦੀ, 2016 ਮਾਡਲ।
4.5 ਲੱਖ ਰੁਪਏ 2016, 2005 ਤੋਂ ਬਈ ਹੈ ਨਾ ਇਹ ਗੱਡੀਆਂ ਚੱਲ ਰਹੀਆਂ ਨੇ ਵਧੀਆ ਐਨ।
ਹਾਂਜੀ ਭਾਜੀ,
ਮਤਲਬ ਗੱਲ ਕਰਾਂ ਵੀ ਹਾਲ ਤੱਕ ਵੀ ਕੰਪੀਟੀਟਰ ਦਾ ਕੋਈ ਆਇਆ ਨਹੀਂ ਪ੍ਰੋਪਰ।
ਆਈ ਹੈ ਹੀ ਨਹੀਂ ਭਾਜੀ ਮਾਰਕੀਟ 'ਚ ਕੰਪੀਟੀਟਰ ਇਹਦਾ।
ਹਾਂ, ਤੇ ਆਹ
ਆ ਭਾਜੀ ਪੈਟਰੋਲ ਹੈ, i20 2010 ਮਾਡਲ ਹੈ।
ਹਾਂ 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 ਹੂੰ ਹੂੰ ਹੂੰ
ਇਹ ਗੱਡੀ ਲਾਸਟ ਦੇ ਦਾਂਗੇ 1,90,000 ਰੁਪਏ ਦੀ।
1,90,000 ਦੇ ਵਿੱਚ।
ਚੰਡੀਗੜ੍ਹ ਦਾ ਲੋਕਲ ਨੰਬਰ ਹੈ ਭਾਜੀ।
ਠੀਕ ਹੈ,
ਜੇ ਕਿਸੇ ਨੇ ਮੇਰੇ ਬਾਈ ਨੇ ਚੰਡੀਗੜ੍ਹ ਨੰਬਰ ਲੈਣੀ ਹੋਵੇ, 520 ਰੁਪਏ 'ਚ ਨਾਮ ਵੀ ਕਰਾ ਕੇ ਦੇ ਦਾਂਗੇ।
ਕਿੰਨੇ ਚ?
520 ਰੁਪਏ 'ਚ, 520 ਰੁਪਏ 'ਚ ਨਾਮ।
520 ਚ। ਅਸੀਂ ਲਾ ਦਾਂਗੇ, ਉਹ ਵੀ ਲੋੜ ਹੀ ਨਹੀਂ ਦੇਣ ਦੀ, ਨਾਮ ਨੂੰ ਕਰਾ ਕੇ ਦੇ ਦਾਂਗੇ ਕਾਰ ਵੀ ਇਹ।
ਇਹ ਪੈਟਰੋਲ ਗੱਡੀ i20 ਹੈ, 2010 ਮਾਡਲ ਹੈ ਭਾਜੀ।
ਹਾਂਜੀ ਹਾਂਜੀ, ਇਹ ਵੀ 1,90,000।
ਇਹ ਵੀ 1,90,000 ਰੁਪਏ ਦੇ ਦਾਂਗੇ। ਬਾਕੀ ਮੌਕੇ ਤੇ ਜੋ ਮਾਨ ਤਾਨ ਹੋ ਸਕੇਗਾ ਜ਼ਰੂਰ ਕਰਾਂਗੇ ਭਾਜੀ।
ਲੈ ਵੀ 190 ਤੇ 190 ਬਈ, ਬਹੁਤ ਜਾਇਜ਼ ਰੇਟ ਚ ਕਾਰਾਂ ਨੇ। ਇੱਕ ਚੰਡੀਗੜ੍ਹ ਨੰਬਰ ਦੀ ਹੈ, ਇੱਕ HR number ਦੀ ਹੈ ਬਈ ਹੈ। ਤੇ ਆ ਆ ਗਈ ਬਈ ਸਕੋਰਪੀਓ, ਕਿਆ ਕਹਿਣੇ ਦੇ।
ਸਕੋਰਪੀਓ ਅੱਜ ਕੱਲ ਸਾਰਿਆਂ ਦੀ ਪਸੰਦ ਭਾਜੀ ਇਹੀ ਹੈ, ਹੈਨਾ।
ਹਾਂ,
ਇਹ ਭਾਜੀ 2015 ਮਾਡਲ ਹੈ, S6 plus ਹੈ, ਫਸਟ ਓਨਰ ਦੀ ਗੱਡੀ ਹੈ ਭਾਜੀ, ਨਵੇਂ ਵਰਗੀ ਗੱਡੀ ਦਾ ਚਲਾਵਾ ਭਾਜੀ।
ਓਕੇ ਓਕੇ,
ਇਹ ਗੱਡੀ ਆਪਾਂ ਭਾਜੀ ਲਾਸਟ ਦੇ ਦਾਂਗੇ 7,25,000 ਰੁਪਏ ਦੀ, 25,000 ਰੁਪਏ ਦੀ।
7 ਲੱਖ ਤੇ 25
ਬਾਕੀ ਮੌਕੇ ਤੇ ਜੋ ਮਾਨ ਤਾਨ ਹੋ ਸਕੇਗਾ ਕਰਾਂਗੇ ਜੀ।
15, 7.25 ਲੱਖ ਰੁਪਈਆਂ ਦੀ ਸਕੋਰਪੀਓ, 10 ਵਾਲੀਆਂ ਲਾਈਟਾਂ ਪਾਈਆਂ ਹੋਈਆਂ ਇਹਦੇ ਵਿੱਚ ਬਾਈ ਹਨਾ।
ਬਿਲਕੁਲ
ਅਲਾਏ ਕਾਰ ਨੂੰ ਹੈਗੇ ਨੇ, ਟਾਇਰ ਨਵੇਂ ਪਏ ਨੇ। 7 ਲੱਖ ਤੇ 25,000 ਚ ਲੋਨ ਕਿੰਨਾ ਕਰਾ ਦਾਂਗੇ ਇਹਦੇ ਤੇ?
ਲੋਨ ਕਰਾ ਦਾਂਗੇ ਭਾਜੀ ਇਹਦਾ 6 ਲੱਖ ਦਾ।
6 ਲੱਖ ਰੁਪਈਆਂ ਦਾ, 1.25 ਲੱਖ ਦੇ ਕੇ ਤੁਸੀਂ ਕਾਰ ਲੈ ਜਾ ਸਕਦੇ ਆ ਬਾਈ ਹਨਾ। ਤੇ ਆਹ ਆ ਗਈ ਕਾਰ ਆਪਣੇ ਲਵੇ XUV 500।
ਭਾਜੀ ਇਹ ਵੀ ਅੱਜ ਕੱਲ ਗੱਡੀ ਬਹੁਤ ਚੱਲੀ ਹੋਈ ਹੈ, ਸਨਰੂਫ ਲੱਗਿਆ ਹੋਇਆ ਗੱਡੀ 'ਚ, ਤੋਂ 10 ਮਾਡਲ 10 ਹੈ ਜੀ, ਚੰਡੀਗੜ੍ਹ ਦਾ ਲੋਕਲ ਨੰਬਰ ਹੈ।
ਹੂੰ ਹੂੰ ਅੱਛਾ, 10 ਹੈ ਇਹ। ਹਾਂ ਹਾਂ ਹਾਂ,
ਗੱਡੀ ਦਾ ਬੰਪਰ ਵੀ ਪੇਂਟ ਨਹੀਂ ਹੈ, ਇੰਨੀ ਨਵੀਂ ਗੱਡੀ ਹੈ ਭਾਜੀ।
ਅੱਛਾ, ਲੈ ਬਈ ਬੰਪਰ ਵੀ ਬਈ ਓਰੀਜਨਲ ਹੈ ਕਾਰ ਦੇ।
ਬੰਪਰ ਵੀ ਪੇਂਟ, ਸਾਰੀ ਓਰੀਜਨਲ ਗੱਡੀ ਹੈ ਭਾਜੀ। ਚੰਡੀਗੜ੍ਹ ਦਾ ਨੰਬਰ, 2015 ਮਾਡਲ ਹੈ, 16 ਰਜਿਸਟਰਡ ਹੈ।
ਹਾਂ ਹਾਂ ਹਾਂ, ਹੂੰ ਹੂੰ ਠੀਕ ਹੈ।
ਇਹ ਗੱਡੀ ਲਾਸਟ ਦੇਵਾਂਗੇ 7 ਲੱਖ ਰੁਪਏ ਦੀ ਭਾਜੀ।
ਲੈ ਬਈ ਇਸੇ ਗੱਲੋਂ ਬਈ ਹਨਾ ਲੋਕ ਚੰਡੀਗੜ੍ਹ ਨੂੰ ਜਾਂਦੇ ਨੇ ਵੀ ਚੰਡੀਗੜ੍ਹੋਂ ਕਾਰ, ਕਿਉਂਕਿ ਚੰਡੀਗੜ੍ਹ ਦੇ ਵਿੱਚੋਂ ਕਾਰ ਸਾਫ਼ ਵੀ ਬਹੁਤ ਮਿਲਦੀ ਆ, ਔਰ ਜੇ ਕੋਈ ਮਾੜੀ ਮਿਲੂ ਤਾਂ ਬਹੁਤ ਮਾੜੀ ਮਿਲੂ ਹਨਾ, ਵੈਸੇ ਹੁੰਦੀ ਨਹੀਂ ਪਰ।
ਬਿਲਕੁਲ ਬਹੁਤ ਹੀ ਮਾੜੀ ਮਿਲਦੀ ਹੈ, ਵੈਸੇ ਤਾਂ ਮਾੜੀ ਹੁੰਦੀ ਨਹੀਂ ਭਾਜੀ। ਚੰਡੀਗੜ੍ਹ ਦੇ ਰੋਡ ਤੁਸੀਂ ਦੇਖੀ ਹੈ, ਸਾਫ ਸੁਥਰੇ ਅਫਸਰ ਲੋਕ ਰਹਿੰਦੇ ਆ, ਉਹੀ ਗੱਡੀਆਂ ਭਾਜੀ, ਉਹੀ ਰੱਖੀਆਂ।
ਹਾਂ, ਲੈ ਬਾਈ ਹਨਾ, ਅਫਸਰ ਲੋਕਾਂ ਦੀਆਂ ਕਾਰਾਂ, ਵਧੀਆ ਕਾਰਾਂ ਵੀ, ਘਰੇਲੂ ਕਾਰਾਂ ਜਿਹੜੀਆਂ ਹੁੰਦੀਆਂ ਬਾਈ ਉਹਨਾਂ ਲਵੇ, ਇਹ ਕਾਰ ਲਿਜਾ ਸਕਦੇ।
ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ।
ਕਿੰਨਾ ਪ੍ਰਾਈਸ ਰੱਖਿਆ? ਮਾਡਲ
7 ਲੱਖ, 2015 ਮਾਡਲ, 16 ਰਜਿਸਟਰਡ,
15/16, 7 ਲੱਖ ਰੁਪਈਆਂ ਦੇ ਵਿੱਚ, ਠੀਕ ਹੈ।
7 ਲੱਖ ਰੁਪਏ, ਸਨਰੂਫ ਵਾਲੀ ਕਾਰ ਹੈ, ਲੋਨ ਕਰਾ ਦਾਂਗੇ ਜੀ।
ਸਨਰੂਫ ਵਾਲੀ ਕਾਰ ਬਾਈ ਹੈ ਨਾ, ਤੇ ਲੱਖ ਦੇ ਕੇ ਬਾਕੀ ਲੋਨ ਹੋ ਜੂ। ਠੀਕ। ਇਹ ਆ ਗਈ ਕੀਆ ਦੀ ਸੈਲਟਸ, ਕਿਹੜੀ?
ਕੀਆ ਦੀ ਸੈਲਟੋਸ ਗੱਡੀ ਹੈ ਭਾਜੀ, 2019 ਮਾਡਲ ਹੈ, ਆਟੋਮੈਟਿਕ ਹੈ।
ਹਾਂਜੀ ਹਾਂ, ਆਟੋ।
ਹਾਂਜੀ, ਆਟੋਮੈਟਿਕ ਹੈ, ਫਸਟ ਓਨਰ ਹੈ।
ਹਾਂ ਹਾਂ,
ਇਹ ਗੱਡੀ ਭਾਜੀ ਲਾਸਟ ਦੇ ਦਾਂਗੇ 8.5 ਲੱਖ ਰੁਪਏ ਦੀ।
850 ਚ, 19 ਮਾਡਲ।
ਹਾਂਜੀ ਭਾਜੀ, 19 ਮਾਡਲ, ਡੀਜ਼ਲ ਕਾਰ।
ਆਏ ਹਾਏ। ਤੇ ਬਈ ਆਹ ਦੇਖੋ, ਬਿਲਕੁਲ ਨਵੀਂ, ਬਿਲਕੁਲ ਨਵੀਂ ਬਟਾ ਨਵੀਂ। ਆਪਾਂ ਕਹਦੀਏ ਜੇ ਲਿਫਾਫੇ ਚੜਾ ਕੇ ਘਰੇ ਲੈ ਜਾਓ ਨਾ, ਇੱਥੇ ਟੈਂਪਰੇਰੀ ਨੰਬਰ ਲਵਾ ਕੇ ਲੈ ਜਾਓ, ਕੋਈ ਜੱਜ ਨਹੀਂ ਕਰ ਸਕਦਾ ਵੀ ਯਾਰ ਵੀ ਪੁਰਾਣੀ ਕਾਰ ਹੈ।
ਹਾਂਜੀ ਭਾਜੀ, ਰਿਬਨ ਲਾ ਕੇ ਘਰੇ ਲੈ ਕੇ ਜਾਓ, ਨਹੀਂ ਤਾਂ ਨਵੀਂ ਗੱਡੀ ਹੈ ਭਾਜੀ, ਨਵੀਂ ਕਾਰ ਬਿਲਕੁਲ ਆਟੋਮੈਟਿਕ।
ਬਿਲਕੁਲ ਨਵੀਂ ਕਾਰ ਆ ਬਈ ਹੈ, ਆਟੋਮੈਟਿਕ ਨਾਲੇ। ਇਹ ਆ ਗਈ ਆਪਣੇ ਲਵੇ ਇਟਿਓਸ,
ਈਟੀਓਸ ਭਾਜੀ, ਈਟੀਓਸ 2018 ਮਾਡਲ ਹੈ, ਚੰਡੀਗੜ੍ਹ ਦਾ ਨੰਬਰ, ਡੀਜ਼ਲ ਕਾਰ ਹੈ, ਬਿਲਕੁਲ ਨਵੇਂ ਵਰਗੀ ਭਾਜੀ, ਜਿਵੇਂ ਪੈਟਰੋਲ ਗੱਡੀ ਹੁੰਦੀ ਉਹਦਾ ਡੀਜ਼ਲ ਕਾਰ ਹੈ।
ਪੈਟਰੋਲ ਡੀਜ਼ਲ, ਠੀਕ ਹੈ, ਦਿਖ ਰਹੀ ਹੈ ਬਈ।
ਹਾਂਜੀ, ਇਹ ਗੱਡੀ ਭਾਜੀ ਲਾਸਟ ਦੇ ਦਾਂਗੇ ਆਪਾਂ 5,50,000 ਰੁਪਏ ਦੀ।
5.5 ਲੱਖ ਰੁਪਈਆ ਦੇ, 18 ਮਾਡਲ।
ਨਵੇਂ ਵਰਗਾ ਚਲਾਵਾ, 2018 ਮਾਡਲ ਹੈ, ਜੋ ਬਾਕੀ ਮਾਨ ਤਾਨ ਹੋ ਸਕੇਗਾ ਮੌਕੇ ਤੇ ਕਰ ਦਾਂਗੇ।
ਹਾਂ ਬਈ, 18 ਮਾਡਲ, 5,50,000, ਬਹੁਤ ਬਹੁਤ ਜੈਨੂਅਨ ਰੇਟ ਹੈ। ਲੋਨ ਦੀ ਗੱਲ ਕਰੀਏ, ਹੋ ਜੂ ਲੱਖ ਦੇ ਕੇ 50,000 50,000 ਦੇ ਕੇ ਵੀ ਇਹ ਤੇ ਵੀ ਲੋਨ ਹੋ ਜੂ।
ਲੋਨ ਭਾਜੀ ਮੈਂ ਕਹਿੰਦਾ 50,000 ਦੇ ਕੇ ਲੋਨ ਕਰਾ ਦਾਂਗਾ ਸਾਰਾ ਲੋਨ।
ਇਹ ਆ ਗਈ ਆਪਣੀ ਡਿਜ਼ਾਇਰ ਮਾਡਲ।
ਇਹ ਡਿਜ਼ਾਇਰ, ਸਵਿਫਟ ਡਿਜ਼ਾਇਰ ਹੈ, ਮਾਡਲ ਹੈ 2008 ਮਾਡਲ ਹੈ, ਇਹ ਘੱਟ ਬਜਟ ਦੀ ਗੱਡੀ ਹੈ ਭਾਜੀ, ਪੈਟਰੋਲ ਦੀ ਗੱਡੀ ਹੈ, ਪਲੱਸ CNG, RC ਤੇ ਅਪਰੂਵਡ ਹੈ, ਫਸਟ ਓਨਰ ਦੀ ਕਾਰ ਹੈ, ਲੋਕਲ ਨੰਬਰ ਗੱਡੀ ਚੰਡੀਗੜ੍ਹ।
ਅੱਛਾ, ਪੈਟਰੋਲ ਡੀਜ਼ਲ ਵੀਰੇ? okay. ਹਾਂ ਹਾਂ ਹਾਂ, ਹੂੰ ਹੂੰ ਹੂੰ
ਭਾਜੀ ਲਾਸਟ ਦੇ ਦਾਂਗੇ 1,90,000 ਰੁਪਏ ਦੀ।
1.90 ਦੇ ਵਿੱਚ ਬਈ।
ਹਾਂਜੀ, CNG plus ਪੈਟਰੋਲ।
ਜਿਹੜੇ ਬਈ ਲੋਕਲ ਕੰਮ ਕਰਦੇ ਨੇ, ਜਿਵੇਂ ਹਨਾ ਕਿਸੇ ਨੇ ਕੋਈ ਕੱਪੜੇ ਦਾ ਘਰੇ ਰੱਖਣੀ ਆ, ਮੱਝ ਬੈਟਰਾ, ਕੋਈ ਦਿੱਕਤ ਨਹੀਂ, ਪਰ ਮੈਂ ਉਹਨਾਂ ਵਾਸਤੇ ਕਹਿ ਰਿਹਾ ਵੀ ਜਿਹੜੇ ਯਾਰ ਹਨਾ ਹੋਲਸੇਲ ਦਾ ਕੰਮ ਕਰਨਾ, ਕੁਛ ਕਰਨਾ, ਉਹਨਾਂ ਵਾਸਤੇ ਬਈ ਵੱਡੀ ਡਿੱਗੀ, CNG ਲੱਗੀ ਹੋਈ ਨਾਲੇ ਹਨਾ, ਉਹਦਾ ਇੰਨੀ ਕੁ ਜਗ੍ਹਾ ਘੇਰਨੀ ਉਹਨੇ ਤਾਂ, ਠੀਕ ਆ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਹਾਂਜੀ, ਇੰਨੀ ਕੀ ਜਗ੍ਹਾ ਹੀ ਹੈ ਬਸ ਪਿੱਛੇ। ਹਾਂਜੀ
ਤੇ ਬਾਕੀ ਸੀਟਾਂ ਵਗੈਰਾ ਬਹੁਤ ਕੰਮ ਦੀ ਕਾਰ ਆ ਬਈ, ਲੈ ਜਾਓ, ਨਾਲੇ ਤਾਂ ਕਾਰ ਦੀ ਕਾਰ ਬਈ, ਨਾਲੇ ਕੰਮ ਦਾ ਕੰਮ, ਲੈ ਜਾਓ ਹਨਾ।
ਬਿਲਕੁਲ ਭਾਜੀ।
ਤੇ ਆਹ ਆ ਗਈ ਆਪਣੇ ਲਈ, ਇਹ ਵੀ ਬੜੀ ਸੋਹਣੀ ਕਾਰ ਹੈ।
SX4 ਭਾਜੀ, ਇਹ ਵੀ ਵਧੀਆ ਗੱਡੀ ਹੈ, ਡੀਜ਼ਲ ਦੀ ਕਾਰ ਹੈ, 2011 ਮਾਡਲ ਹੈ ਭਾਜੀ, 2,25,000 ਰੁਪਏ ਦੀ ਗੱਡੀ।
ਹਾਂ, ਓਕੇ, ਜ਼ਿਆਦਾ, ਹਾਂ, ਹੋਰ ਜ਼ਿਆਦਾ।
ਜ਼ਿਆਦਾ ਹੈ? 2,20,000 ਦੇ ਦਿਓ, 2,10,000 ਰੁਪਏ ਦੇ ਕੇ ਗੱਡੀ ਲੈ ਜਾਓ ਭਾਜੀ। ਹੋਰ ਦੱਸੋ।
ਠੀਕ ਹੈ ਬਈ, ਚੰਡੀਗੜ੍ਹ ਨੰਬਰ ਦੀ ਕਾਰ ਹੈ। ਬਿਲਡ ਕੁਆਲਿਟੀ ਬਹੁਤ ਸੋਹਣੀ ਹੈ ਕਾਰ ਦੀ ਬਈ ਹਨਾ, ਬਹੁਤ ਬਹੁਤ ਸੋਹਣੀ ਆ ਬਈ।
ਬਿਲਕੁਲ ਭਾਜੀ ਬਿਲਕੁਲ।
ਜਦੋਂ ਤੁਸੀਂ ਆਓਗੇ, ਚਲਾ ਕੇ ਦੇਖੋਗੇ, ਜੇ ਘਰੇ ਰੱਖਣੀ ਹੈ ਕਿਸੇ ਨੇ ਤਾਂ ਲਿਜਾ ਸਕਦੇ ਹੋ ਤੁਸੀਂ।
ਇਹਦੀ ਤਾਂ ਭਾਜੀ ਐਵਰੇਜ ਮੇਰੇ ਖਿਆਲ 25-26 ਦੀ ਤਾਂ ਐਵਰੇਜ ਹੋਣੀ।
ਹੈਗੀ ਆ ਬਈ, ਹੈਗੀ ਆ, ਹੈਗੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਆਹ ਓਕੇ, ਹਾਂਜੀ, ਓਕੇ,
ਇਹ ਪੈਟਰੋਲ ਦੀ i20 ਹੈ ਭਾਜੀ, 2013 ਮਾਡਲ ਹੈ, ਫਸਟ ਓਨਰ ਦੀ ਕਾਰ ਹੈ। ਇਹ ਗੱਡੀ ਲਾਸਟ ਦੇ ਦਾਂਗੇ 3,25,000 ਰੁਪਏ ਦੀ,
3.25 ਲੱਖ ਚ, ਮਾਡਲ 2013।
2013।
ਲੈ ਵੀ, ਤੇ ਆਹ ਆ ਗਈ ਬਈ ਪਿਉਂਦੀ ਵੇਰ ਬਈ ਹੈ।
ਇਹ ਆ ਗਈ ਭਾਜੀ ਲਾਲ ਪਰੀ, 2010 ਮਾਡਲ, ਪੈਟਰੋਲ ਦੀ ਗੱਡੀ ਹੈ।
ਹਾਂਜੀ,
ਇਹ ਗੱਡੀ ਲਾਸਟ ਦੇ ਦਾਂਗੇ 1,60,000 ਰੁਪਏ ਦੀ, 1.60 ਚ, ਪੈਟਰੋਲ ਦੀ i20, ਨਵੇਂ ਵਰਗੀ ਕਾਰ ਹੈ ਭਾਜੀ,
1.60 ਚ। ਲੈ ਵੀ, ਅਲਟੋ ਕਾਰ ਦੇ ਰੇਟ ਦੇ ਵਿੱਚ i20 ਕਾਰ ਬਈ ਹਨਾ, ਫੀਚਰ ਵਗੈਰਾ ਐਨ ਪੂਰੇ ਫੁੱਲੀ ਲੋਡਡ, ਕਾਰ 'ਚ ਕਮੀ ਕੋਈ ਨਹੀਂ ਲੱਗ ਰਹੀ ਜਿਸ ਹਿਸਾਬ ਨਾਲ ਤੁਸੀਂ ਦੇਖ ਰਹੇ ਹੋ ਬਈ ਹਨਾ।
ਬਿਲਕੁਲ ਕੋਈ ਕਮੀ ਭਾਜੀ ਹੈ ਹੀ ਨਹੀਂ। ਹਾਂਜੀ ਹਾਂਜੀ ਹਾਂਜੀ।
ਜਦੋਂ ਤੁਸੀਂ ਆਓਗੇ, ਟਰਾਈ ਲਾਓਗੇ ਬਈ ਹਨਾ, ਤੁਹਾਨੂੰ ਪਤਾ ਲੱਗੇ ਨਾ ਕਾਰ ਕਿਹੋ ਜਿਹੀ ਆ। ਆਜੋ ਫਿਰ ਛੇਤੀ ਵਿਜ਼ਿਟ ਕਰ ਲਿਓ ਬਈ ਏਵਨ ਮੋਟਰਸ ਦੇ ਉੱਤੇ। ਇੱਕ ਆਹ ਖੜੀ ਆ ਆਪਣੇ ਲਈ ਇਟਿਓਸ। ਇਟਿਓਸ।
ਇਹ ਵੀ ਈਟੀਓਸ ਹੈ ਭਾਜੀ, ਇਹ ਲੀਵਾ ਹੈ, ਅਲਾਏ ਟਾਇਰ ਬਾਹਰ ਬਾਹਰ ਵਾਲੇ ਪਾਏ ਹੋਏ ਆ, ਬਹੁਤ ਵਧੀਆ ਨਵੇਂ ਵਰਗੀ ਗੱਡੀ ਭਾਜੀ, 13 ਮਾਡਲ, 14 ਰਜਿਸਟਰਡ।
ਹਾਂ ਹਾਂ, ਲੀਵਾ। ਹਾਂ ਹਾਂ, ਠੀਕ ਹੈ, ਹਾਂ ਹਾਂ, 3.25 ਲੱਖ ਰੁਪਈਏ ਦਾ, ਠੀਕ ਹੈ।
ਇਹ ਗੱਡੀ 3.25 ਲੱਖ ਰੁਪਏ ਦੇ ਦਾਂਗੇ।
ਆ ਆ ਗਈ ਸਵਿਫਟ ਬਈ, ਸਭ ਦੀ ਹਰਮਨ ਪਿਆਰੀ। ਅਲਾਏ ਦਾ ਪੈਣੇ ਹੀ ਪੈਣੇ ਨੇ, ਜਿਹੜੀ ਮਰਜ਼ੀ ਕਾਰ ਲੈ ਲਓ ਬਈ।
ਬਿਲਕੁਲ ਭਾਜੀ, ਪੈਣੇ ਪੈਣੇ ਭਾਜੀ।
ਹੈ ਆਹ ਦੇਖੋ,
ਨਵੇਂ ਵਰਗੀ ਕਾਰ ਹੈ ਭਾਜੀ, 2016 ਮਾਡਲ ਹੈ, ਡੀਜ਼ਲ ਦੀ ਕਾਰ ਹੈ, ਅਲੋਏ ਟਾਇਰ, ਸੀਟ ਕਵਰ ਸਾਰਾ ਕੁਝ ਲੱਗਿਆ ਹੋਇਆ, ਗੱਡੀ ਫੁੱਲੀ ਲੋਡਡ ਹੈ ਭਾਜੀ।
ਹਾਂ ਓਕੇ,
ਇਹ ਗੱਡੀ ਲਾਸਟ ਦੇ ਦਾਂਗੇ ਭਾਜੀ 4,25,000 ਰੁਪਏ ਦੀ,
4.25 ਲੱਖ ਦਾ ਅਲਾਏ ਟਾਇਰ ਬਈ, ਵਧੀਆ ਪਈ ਆ ਯਾਰ ਕਾਰ ਤੁਸੀਂ ਦੇਖੋ।
16 ਮਾਡਲ ਡੀਜ਼ਲ ਦੀ।
16 ਮਾਡਲ 4.25 ਲੱਖ ਦੀ, ਵਾਹ ਜੀ ਵਾਹ।
ਹਾਂਜੀ, 4.25 ਦੀ।
ਤੇ ਆਹ
ਇਹ ਭਾਜੀ 2015 ਮਾਡਲ ਦੀ ਪੋਲੋ ਹੈ, ਪੋਲੋ 2015 ਮਾਡਲ ਹੈ, ਡੀਜ਼ਲ ਦੀ ਕਾਰ ਹੈ ਭਾਜੀ।
ਪੋਲੋ ਪੈਟਰੋਲ ਡੀਜ਼ਲ, ਓਕੇ, ਹਾਂ ਹਾਂ ਹਾਂ,
ਇਹ ਗੱਡੀ ਲਾਸਟ ਦੇ ਦਾਂਗੇ ਭਾਜੀ 3.5 ਲੱਖ ਰੁਪਏ ਦੀ।
3,50,000 ਰੁਪਈਆਂ ਦੇ ਵਿੱਚ ਬਈ, ਵਾਹ ਜੀ ਵਾਹ।
ਹਾਂਜੀ, 15 ਮਾਡਲ।
ਤੇ ਆਹ ਆ ਗਈ ਬਈ ਫੇਰ ਇੱਕ XUV, ਹੋਰ ਤਿੰਨ ਖੜੀ ਆਪਣੇ ਲਵੇ ਹੈ।
ਹਾਂਜੀ।
ਇਹ ਬਈ ਮਾਡਲ ਕਿਹੜਾ?
ਇਹ ਭਾਜੀ 2012 ਮਾਡਲ ਹੈ।
ਹਾਂਜੀ ਬਈ,
ਗੱਡੀ 'ਚ ਅਲੋਏ ਟਾਇਰ ਤੁਸੀਂ ਚੈੱਕ ਕਰੋ ਇੱਕ ਵਾਰ, ਨਵੇਂ ਵਰਗੀ ਕਾਰ ਭਾਜੀ, ਬਹੁਤ ਹੀ ਵਧੀਆ ਗੱਡੀ ਹੈ, 12 ਮਾਡਲ ਹੈ, 3,25,000 ਰੁਪਏ ਦੀ, 3,25,000।
ਆਹਾ, ਹਾਂ ਹਾਂ ਹਾਂ, ਹੂੰ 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 3,25,000 ਰੁਪਏ। ਲੈ ਵੀ ਬਈ ਹਨਾ, ਮੁੜ ਕੇ ਦੇਖਣ ਵਾਲੀ ਗੱਲਬਾਤ ਹੁੰਦੀ ਹੈ ਕਾਰ ਦੇ। ਅਲਾਏ ਦੇਖੋ, ਹੈ ਵੀ ਪੂਰੇ ਹੈਵੀ ਡਿਊਟੀ ਅਲਾਏ ਨੇ, ਕੋਈ ਉਹੀ ਨਹੀਂ ਹੈਗੇ ਬਈ ਹਨਾ, ਲੰਡੂ ਪੰਜੂ ਜੇ ਅਲਾਏ ਪਾਏ ਹੋਏ ਨੇ।
ਹਾਂਜੀ, ਬਿਲਕੁਲ ਭਾਜੀ, ਬਿਲਕੁਲ
ਕਾਰ ਨੂੰ ਅਲਾਏ ਚੰਗੇ ਪਾਏ ਹੋਣ ਬਈ ਹਨਾ, ਤੇ ਉੱਪਰ ਦੀ ਕਾਰ ਚੰਗੀ ਹੋਵੇ, ਪੂਰੀ ਪ੍ਰੀਮੀਅਮ ਹੋਵੇ, ਅੰਦਰ ਬੈਠੀ ਫੀਲ ਬਈ ਬਹੁਤ ਆਉਂਦਾ ਕਾਰ ਦੇ ਵਿੱਚ, ਬੰਦਾ ਬਹਿ ਕੇ ਦੇਖੋ ਇੱਕ ਵਾਰ।
ਬਿਲਕੁਲ ਭਾਜੀ।
ਤੇ ਆਹ ਆ ਗਈ ਬਈ
ਆਹ 2015 ਮਾਡਲ ਹੈ ਭਾਜੀ, 15 ਮਾਡਲ ਹੈ, W8 ਹੈ, ਪੁਸ਼ ਬਟਨ ਸਟਾਰਟ ਵਾਲੀ ਗੱਡੀ ਹੈ।
15, ਠੀਕ ਹੈ, ਓਕੇ,
ਇਹ ਭਾਜੀ ਨਵੇਂ ਵਰਗਾ ਚਲਾਵਾ ਹੈ ਗੱਡੀ ਦਾ।
ਹਾਂ ਹਾਂ ਹਾਂ।
ਇਹ ਚੱਲੀ ਹੈ 60,000 ਵਿਦ ਰਿਕਾਰਡ,
ਸਿਰਫ ਗੁਰਪ੍ਰੀਤ ਇੱਧਰੋਂ ਸਾਈਡ ਪ੍ਰੋਫਾਈਲ ਦਿਖਾ ਦੇ ਕਾਰ ਦੀ ਬਈ ਹਨਾ।
60,000 ਵਿਦ ਰਿਕਾਰਡ ਚੱਲੀ ਹੈ ਭਾਜੀ ਗੱਡੀ।
ਓਕੇ, ਲੈ ਵੀ ਆਹ ਚੈੱਕ ਕਰੋ ਬਈ ਹਨਾ, ਆਹ ਚੈੱਕ ਕਰੋ ਬਈ ਹਨਾ।
ਹਾਂਜੀ, ਗੱਡੀ ਚੈੱਕ ਕਰਾਓ, ਟਾਇਰ ਚੈੱਕ ਕਰੋ ਭਾਜੀ ਇੱਕ ਵਾਰ, ਨਵੇਂ ਵਰਗਾ ਟਾਇਰ ਪਿਆ।
ਹਾਂ ਹਾਂ ਬਈ, ਟਰਾਈ ਲੈਣ ਦੀ ਲੋੜ ਨਹੀਂ ਪੈਣੀ ਜੇ ਹਿਸਾਬ ਨਾਲ ਕਾਰ ਦਾ ਕੰਡੀਸ਼ਨ ਖੜਾਵਾ ਦੇਖ ਰਿਹਾ ਬਈ।
ਬਸ ਭਾਜੀ ਇੱਕ ਵਾਰ ਸੈਲਫ ਮਾਰੋਗੇ ਨਾ, ਬਸ ਸੈਲਫ ਦੇ ਨਾਲ ਹੀ ਪਤਾ ਲੱਗ ਜਾਣਾ ਗੱਡੀ ਕਿੱਦਾਂ ਦੀ ਹੈ, ਹਨਾ।
ਹਾਂ ਬਸ,
ਇਹ ਗੱਡੀ ਭਾਜੀ ਲਾਸਟ ਦੇ ਦਾਂਗੇ 5,50,000 ਰੁਪਏ ਦੀ, 2015 ਮਾਡਲ W8।
ਬਹੁਤ ਜਾਇਜ਼ 15 ਮਾਡਲ ਬਈ। ਲੈ ਵੀ ਮਿੱਤਰੋ ਬਈ ਹਨਾ, ਤੇ ਕਾਰ ਸੋਹਣੀ ਆ। ਆਹ ਇੱਕੋ,
ਇਕੋ ਸਪੋਰਟ 2015 ਮਾਡਲ ਹੈ ਭਾਜੀ, 3,85,000 ਰੁਪਏ ਦੀ, ਡੀਜ਼ਲ ਕਾਰ।
ਹਾਂ ਹਾਂ ਹਾਂ, 385 ਦੇ ਵਿੱਚ ਬਈ। ਇਹ ਵੇਰੀਐਂਟ ਕਿਹੜਾ ਹੈ?
ਇਹ ਟਾਈਟੇਨੀਅਮ ਟੌਪ।
ਟੌਪ ਹੈ, ਠੀਕ ਹੈ।
ਹਾਂਜੀ,
ਇਹਦੀ ਵੀ ਬਿਲਡ ਕੁਆਲਿਟੀ ਬਈ ਬਹੁਤ ਘੈਂਟ ਆ।
ਬਹੁਤ, ਹਾਂਜੀ।
ਤੇ ਲੋਨ ਇਹਨਾਂ ਤੇ ਹੋ ਜਾਂਦਾ ਬਈ, ਹੁੰਦਾ ਨਹੀਂ?
ਨਹੀਂ, ਇਹਨਾਂ ਤੇ ਲੋਨ ਨਹੀਂ ਹੁੰਦਾ ਭਾਜੀ।
ਠੀਕ ਹੈ।
ਹਾਂ,
ਤੇ ਆਹ ਆ ਗਈ ਆਪਣੇ ਲਈ
ਇਹ ਭਾਜੀ 2007 ਮਾਡਲ ਹੈ, ਕਿਸੇ ਨੇ ਸਿੱਖਣ ਵਾਸਤੇ ਲੈਣੀ ਉਹ ਵਾਲੀ ਗੱਡੀ ਹੈ।
ਸਪਾਰਕ। ਹਾਂਜੀ ਹਾਂਜੀ, ਓਕੇ, ਕਿੰਨੇ ਪੈਸੇ ਦੀ?
7 ਮਾਡਲ ਹੈ, 27 ਤੱਕ ਪਾਸ ਹੈ, ਪੰਜਾਬ ਦਾ ਨੰਬਰ ਭਾਜੀ।
ਹਾਂਜੀ ਠੀਕ ਹੈ,
ਇਹ ਗੱਡੀ ਭਾਜੀ ਲਾਸਟ ਦੇ ਦਾਂਗੇ ਆਪਾਂ 90,000 ਰੁਪਏ ਦੀ।
90,000 ਬਈ। ਸਿੱਖਣੀ ਹੈ ਕਿਸੇ ਨੇ ਬਈ ਹਨਾ, ਹਾਂ ਹੱਥ ਖੋਲਣਾ ਵੈਸੇ ਚਲੋ ਪਿਆਰਾ ਬਹੁਤ ਹੈ, ਜਿਵੇਂ ਆਪਾਂ ਕਹੀਏ ਗਰਲਿਸ਼ ਜਿਹਾ ਕਲਰ ਹੈ ਨਾ ਇਹ, ਸਿੱਖਣ ਸੁੱਖਣ ਵਾਸਤੇ ਜਾਂ ਘਰੇ ਰੱਖਣੀ ਹੈ ਜੇ ਕਿਸੇ ਨੇ ਤਾਂ ਆਹ ਕਾਰ ਲਿਜਾ ਸਕਦੇ ਹੋ ਤੁਸੀਂ 90,000 ਰੁਪਈਆਂ ਦੀ ਬਈ ਹੈ।
ਹਾਂਜੀ ਭਾਜੀ, ਬਹੁਤ ਸੋਹਣਾ ਕਲਰ ਹੈ। ਹਾਂਜੀ,
ਤੇ ਆਹ i10 ਵੀਰੇ ਮਾਡਲ?
i10 2008 model ਹੈ, 28 ਤੱਕ ਪਾਸ ਹੈ ਭਾਜੀ।
ਹਾਂਜੀ
ਇਹ ਗੱਡੀ ਭਾਜੀ ਲਾਸਟ ਦੇ ਦਾਂਗੇ 1,40,000 ਰੁਪਏ ਦੀ।
ਠੀਕ ਹੈ, ਫਰੰਟ ਸ਼ੀਸ਼ਾ ਤੱਕ ਵੀ ਨਾਲ ਦਾ ਬਈ ਹਨਾ।
ਹਾਂਜੀ, ਨਾਲ ਦਾ ਭਾਜੀ, ਨਾਲ ਦਾ ਸਾਰੀ ਗੱਡੀ ਓਰੀਜਨਲ।
ਇਹ 8/9 ਲੱਗਦੀ ਆ ਮੈਨੂੰ ਲੱਗਦਾ ਹੈ, 8/9 ਹੈ ਇਹ, 8/9 ਆ ਬਈ ਹੈ।
ਹਾਂਜੀ, 8/9 ਹੈ ਜੀ, 9। ਹਾਂਜੀ ਹਾਂਜੀ ਹਾਂਜੀ
HR 70 local number ਆ ਬਈ।
ਔਰ ਗੱਲ ਕਰਾਂ ਵੀ ਟਾਇਰ ਟੂਰ ਸਹੀ ਪਏ ਨੇ। ਇਹ ਪਿਓਰ ਪੈਟਰੋਲ ਦੀ ਹੈ?
ਪਿਓਰ ਪੈਟਰੋਲ ਭਾਜੀ।
ਠੀਕ ਹੈ। ਤੇ ਅੱਛਾ, ਓਨਰ ਕਿਹੜੇ ਹੁੰਦੇ ਨੇ ਆਪਣੇ ਕਾਰਾਂ ਦੇ ਲਗਭਗ?
1,40,000 ਰੁਪਏ ਦੀ ਗੱਡੀ ਦੇ ਦਾਂਗੇ ਭਾਜੀ। ਆਪਣੇ ਕੋਲ ਹੁੰਦਾ ਜਾਂ ਫਸਟ ਜਾਂ ਸੈਕੰਡ, ਥਰਡ, ਫੋਰਥ, ਫਿਫਥ ਆਪਾਂ ਰੱਖਦੇ ਨਹੀਂ ਗੱਡੀ।
ਹਾਂ, ਠੀਕ ਹੈ, ਠੀਕ ਹੈ ਵੀਰੇ।
ਹਾਂਜੀ।
ਤੇ ਆ ਆ ਗਈ ਬਈ ਆਪਣਾ ਅਲਟੋ।
ਆਲਟੋ 2020 ਮਾਡਲ ਹੈ ਤੇ ਭਾਜੀ ਲਾਸਟ ਦੇ ਦਾਂਗੇ ਇਹ 3,20,000 ਰੁਪਏ ਦੀ।
ਹਾਂਜੀ, 320 ਦੇ ਵਿੱਚ, ਠੀਕ ਹੈ। ਤੇ ਆ ਆ ਗਈ K10 ਬਈ, ਇਹ ਮਾਡਲ।
ਇਹ ਭਾਜੀ 2012 ਮਾਡਲ ਹੈ, ਚੰਡੀਗੜ੍ਹ ਦਾ ਨੰਬਰ ਹੈ, VXI top model ਹੈ ਭਾਜੀ।
ਹੂੰ ਹੂੰ ਠੀਕ ਹੈ। ਹੂੰ ਹੂੰ
ਇਹ ਗੱਡੀ ਲਾਸਟ ਦੇ ਦਾਂਗੇ 2 ਲੱਖ ਰੁਪਏ ਦੀ, ਪੂਰੇ 2 ਲੱਖ ਰੁਪਏ ਦੀ, ਪੂਰੇ 2 ਲੱਖ ਰੁਪਏ ਦੀ।
ਪੂਰੇ ਪੂਰੇ 2 ਲੱਖ। ਆ ਬਣੀ ਆ ਗੱਲ ਬਈ ਹੈ। 2 ਲੱਖ ਰੁਪਏ ਡਿਮਾਂਡ ਰੱਖੀ ਆ, ਕੁਛ ਨਾ ਕੁਛ ਤੁਹਾਡਾ ਰਿਗਾਰਡ ਹੋ ਜੂ ਬਈ, ਹੈ ਨਾ।
K10 ਕਰ ਦਾਂਗੇ ਜੀ, ਬਿਲਕੁਲ ਕਰ ਦਾਂਗੇ।
12 ਮਾਡਲ, ਵਾਈਟ ਕਲਰ 'ਚ, ਲੋਕਲ ਨੰਬਰ ਦੀ ਕਾਰ ਬਈ, ਇਸ ਰੇਟ 'ਚ ਨਹੀਂ ਮਿਲ ਸਕਦੀ, ਉਹ ਵੀ ਚੰਡੀਗੜ੍ਹ ਨੰਬਰ ਦੀ।
ਚੰਡੀਗੜ੍ਹ ਨੰਬਰ,
ਗੱਲ ਕਰਾਂ ਵੀ ਖਰਚਾ ਪੱਠਾ ਕੋਈ ਨਹੀਂ ਕਾਰ 'ਚ ਮੈਂ ਦੇਖ ਰਿਹਾ ਬਈ ਹੈ।
ਕੋਈ ਖਰਚਾ ਹੀ ਨਹੀਂ ਭਾਜੀ, ਟਾਇਰ ਟੱਪਾ ਸਾਰਾ ਕੁਝ ਵਧੀਆ ਪਿਆ ਹੋਇਆ ਗੱਡੀ 'ਚ।
ਬਈ ਯਾਰ ਬਹੁਤ ਸੋਹਣੀ ਕਾਰ ਹੈ, ਰੇਟ ਬਹੁਤ ਜਾਇਜ਼ ਆ ਕਾਰ ਦਾ। ਆ ਆ ਗਈ ਬਈ ਹੋਂਡਾ ਸਿਟੀ, ਇਹ ਮਾਡਲ।
ਹੋਂਡਾ ਭਾਜੀ 2007 ਮਾਡਲ ਹੈ, 27 ਤੱਕ ਪਾਸ ਹੈ।
ਹਾਂ ਹਾਂ,
ਇਹ ਗੱਡੀ ਲਾਸਟ ਦੇ ਦਾਂਗੇ 1.5 ਲੱਖ ਰੁਪਏ ਦੀ, ਪੈਟਰੋਲ ਗੱਡੀ,
1.5 ਲੱਖ ਰੁਪਏ ਦੀ। ਲੈ ਵੀ ਭਾਈ ਸਾਰੇ ਬਜਟ ਦੀਆਂ ਕਾਰਾਂ ਖੜੀਆਂ ਆਪਣੇ ਲਈ, ਕਿਸੇ ਨੇ 8 ਲੱਖ, 10 ਲੱਖ, 1 ਲੱਖ, 2 ਲੱਖ, ਜਿਹੜੀ ਮਰਜ਼ੀ ਕਾਰ ਲੈਣੀ ਹੈ।
ਜਿਹੜੀ ਮਰਜ਼ੀ ਗੱਡੀ।
ਹਾਂ ਇਹ
ਪੈਟਰੋਲ ਡੀਜ਼ਲ ਗੱਡੀ ਹੈ ਪੋਲੋ।
ਹਾਂਜੀ ਹਾਂਜੀ,
ਇਹ ਗੱਡੀ ਲਾਸਟ ਦੇ ਦਾਂਗੇ ਭਾਜੀ 2,25,000 ਰੁਪਏ ਦੀ।
2,25,000 ਦੀ,
2,25,000 ਰੁਪਏ ਦੀ ਡੀਜ਼ਲ ਗੱਡੀ ਹੈ।
ਠੀਕ ਹੈ।
ਗੱਡੀ ਦਾ ਚਲਾਵਾ ਇੰਨਾ ਸੋਹਣਾ ਹੈ ਭਾਜੀ, ਸੈਲਫ ਮਾਰ ਕੇ ਪਤਾ ਲੱਗ ਜਾਏਗਾ
ਹਾਂ ਹਾਂ ਹਾਂ, ਬਸ ਬਈ ਇਹ ਕਾਰ ਜਿਹਨੇ ਲੈ ਲਈ ਬਈ ਹਨਾ, ਬਈ ਬੰਦਾ ਇਹ 'ਚ ਸੇਫ ਆ ਕਾਰ 'ਚ ਇੰਨੀ ਕੁ ਜ਼ਿਆਦਾ।
ਭਾਜੀ। ਜਿਹੜਾ ਪੋਲੋ ਵੈਂਟੋ ਚਲਾਉਂਦਾ, ਉਹ ਇਹੀ ਗੱਡੀ ਚਲਾਏਗਾ, ਉਹ ਹੋਰ ਗੱਡੀ ਮੰਗੇਗਾ ਹੀ ਨਹੀਂ ਆ ਕੇ
ਹਾਂ, ਜਿਹੜੇ ਬਾਈ ਲਵੇ ਹਨਾ ਪੋਲੋ ਜਾਂ ਬੈਂਟੋ ਕਾਰ ਆ, ਮਾੜਾ ਕਮੈਂਟ ਕਰਕੇ ਦੱਸੋ ਵੀ ਹਨਾ ਕਾਰ ਹੈ ਕਿੱਦਾਂ ਦੀ ਆ।
ਭਾਜੀ। ਅਲੋਏ, ਟਾਇਰ ਸਭ ਕੁਝ ਪਿਆ ਹੋਇਆ, ਕੁਝ ਵੀ ਕਰਾਉਣ ਦੀ ਲੋੜ ਨਹੀਂ ਗੱਡੀ 'ਚ।
ਹਾਂ, ਅਸੀਂ ਆਪਦੇ ਮੂੰਹ ਹੀ ਨਹੀਂ ਕਹਿੰਦੇ, ਤੁਸੀਂ ਆਪ ਕਮੈਂਟ ਕਰਕੇ ਦੱਸੋ ਕਿੱਦਾਂ ਦੀ ਕਾਰ ਆ ਬਾਈ ਹਨਾ, ਤੇ ਤੁਹਾਨੂੰ ਫੀਲ ਕਿੱਦਾਂ ਆਉਂਦਾ ਕਾਰ 'ਚ ਬਹਿ ਕੇ, ਔਰ ਬਿਲਡ ਕੁਆਲਿਟੀ ਕਿੱਦਾਂ ਦੀ ਕਾਰ ਦੀ ਬਾਈ ਹਨਾ।
ਬਿਲਕੁਲ
ਬਾਕੀ ਜਿਹੜੀ ਮੇਨਟੇਨੈਂਸ ਦੀ ਗੱਲ ਹੁੰਦੀ ਆ ਬੰਦੇ ਦੇ ਆਪਦੇ ਸਿਰ ਤੇ ਹੁੰਦੀ ਆ ਬਾਈ ਹਨਾ, ਚਾਹੇ ਉਹਨੂੰ ਐਨ ਰਾਣੀ ਬਣਾ ਕੇ ਰੱਖੇ, ਚਾਹੇ ਉਹਨੂੰ ਦਾਸੀ ਬਣਾ ਕੇ ਰੱਖੇ।
ਬਿਲਕੁਲ ਭਾਜੀ, ਬਿਲਕੁਲ ਬਿਲਕੁਲ। ਹਾਂ ਹਾਂ, ਬਿਲਕੁਲ ਸਹੀ ਗੱਲ ਹੈ, ਆਪਣੇ ਹੱਥੀ ਹੈ ਜੀ।
ਠੀਕ ਹੈ ਬਾਈ। ਇਹਦਾ ਪ੍ਰਾਈਸ ਕਿੰਨਾ ਰੱਖਿਆ ਸੀ?
ਇਹ 2,25,000 ਰੁਪਏ, 25,000, 2011 ਡੀਜ਼ਲ ਪਿਆ ਹੈ।
2,25,000, ਮਾਡਲ 2011, ਅਲਾਏ ਕਾਰ ਨੂੰ ਸੋਹਣੇ ਪਾਏ ਹੋਏ ਨੇ ਬਾਈ। ਇਹ ਲਾਸਟ, ਇਹ ਕਿਹੜਾ ਮਾਡਲ ਹੈ?
ਹਾਂਜੀ ਹਾਂਜੀ। ਇਹ 2011 ਮਾਡਲ ਦੀ i20 ਹੈ ਜੀ, ਡੀਜ਼ਲ ਦੀ ਗੱਡੀ ਹੈ, ਚੰਡੀਗੜ੍ਹ ਦਾ ਲੋਕਲ ਨੰਬਰ ਹੈ।
ਹਾਂਜੀ, ਪੈਟਰੋਲ ਡੀਜ਼ਲ? ਹਾਂ ਹਾਂ, ਓਕੇ,
ਇਹ ਗੱਡੀ ਲਾਸਟ ਦੇ ਦਾਂਗੇ 2,20,000 ਰੁਪਏ ਦੀ।
2,20,000 ਰੁਪਈਆਂ ਦੀ, ਠੀਕ ਹੈ ਵੀਰੇ।
ਹਾਂਜੀ।
ਲੈ ਵੀ 2,20,000 ਰੁਪਈਆਂ ਦੀ ਕਾਰ ਹੈ, ਠੀਕ ਹੈ। ਤੇ ਤੁਹਾਨੂੰ ਜਿਹੜੀਆਂ ਕਾਰਾਂ ਦਿਖਾਈਆਂ ਬਾਈ, ਇਹਨਾਂ 'ਚ ਤੁਸੀਂ ਕੋਈ ਵੀ ਪਰਚੇਜ ਕਰ ਸਕਦੇ ਆਂਗੇ। ਔਰ ਲੋਨ ਦੀ ਫੈਸਿਲਿਟੀ ਗੱਲ ਕਰਾਂ, ਲੋਨ ਵਗੈਰਾ ਸਾਰਾ ਕੁਝ ਹੋ ਜੂ ਤੁਹਾਡੇ।
ਸਿਬਲ ਭਾਜੀ ਤੁਹਾਡਾ ਠੀਕ ਹੋਣਾ ਚਾਹੀਦਾ, ਲੋਨ ਅਸੀਂ ਕਰਾ ਕੇ ਦੇਵਾਂਗੇ।
ਹਾਂ, ਬੈਂਕ ਦੇ ਵਿੱਚ ਤੁਹਾਡਾ ਆਪਾਂ ਕਹਿ ਦਈਏ ਵੀ ਐਨ ਰਿਕਾਰਡ ਚੰਗਾ ਹੋਣਾ ਚਾਹੀਦਾ ਬਾਈ ਹਨਾ।
ਬਿਲਕੁਲ ਹਾਂਜੀ,
ਰਿਕਾਰਡ ਤਾਂ ਬਾਈ ਊਂ ਵੀ ਸਕੂਲ ਵਾਲੇ ਵੀ ਰਿਕਾਰਡ ਵਧੀਆ ਮੰਗਦੇ ਨੇ, ਕਾਲਜ ਵਾਲੇ ਵੀ ਵਧੀਆ ਰਿਕਾਰਡ ਮੰਗਦੇ ਨੇ, ਬੈਂਕ ਵਾਲੇ ਵੀ ਹਨਾ।
ਬਿਲਕੁਲ ਜੀ। ਬੈਂਕ ਵਾਲੇ
ਜੇ ਰਿਕਾਰਡ ਖਰਾਬ ਆ ਤਾਂ ਤੁਹਾਨੂੰ ਸਕੂਲ ਚੋਂ ਵੀ ਕੱਢ ਦੇਣਗੇ, ਇੱਕ ਨਾ ਇੱਕ ਦਿਨ ਇਹ ਆਉਂਦਾ ਫਿਰ ਬੈਂਕ ਤੋਂ ਵੀ ਕੱਢ ਦਿੰਦੇ।
ਬੈਂਕ 'ਚ ਵੀ ਕੱਢ ਦੇਣਗੇ ਫਿਰ, ਹੋਰ ਕਿਆ।
ਤੇ ਮਿੱਤਰੋ ਬਸ ਇਹ ਗੱਲ ਕਰਾਂ ਬਈ ਹਨਾ, ਰਿਕਾਰਡ ਵਧੀਆ ਰੱਖੋ, ਲੋਨ ਵਗੈਰਾ ਹੋ ਜਾਂਦਾ, ਸਾਰਾ ਕੁਝ ਹੋ ਜਾਂਦਾ। ਬਾਕੀ ਨੰਬਰ ਮੈਂ ਸਕਰੀਨ ਤੇ ਪਾਤੇ, A1 motors Manimajra. Sunday ਨੂੰ ਆ ਜਾਓਗੇ ਤਾਂ ਵੀ ਕੋਈ ਦਿੱਕਤ ਨਹੀਂ, ਵੈਸੇ ਬਾਈ ਉਰੀ ਹੁੰਦੇ ਆ ਬਈ ਹਨਾ।
ਅਸੀਂ 7 ਦੇ 7 ਦਿਨ ਇੱਥੇ ਹੀ ਹਾਂ।
ਸਤਿ ਸ਼੍ਰੀ ਅਕਾਲ।
ਠੀਕ ਹੈ, ਸਤਿ ਸ਼੍ਰੀ ਅਕਾਲ।